ਪੰਜਾਬੀ ਗੁਰਸਿੱਖ ਨੇ ਯੂਕੇ ਦੇ ਵਿੱਚ ਝੰਡੇ ਗੱਡੇ ਹੋਏ ਆ ਤੇ 105 ਅੰਗਰੇਜ਼ ਵੀ ਉਹਨਾਂ ਦੇ ਫਾਰਮ ਹਾਊਸ ਤੇ ਨੌਕਰੀ ਕਰਦੇ, ਉਹਨਾਂ ਦੇ ਕਾਰੋਬਾਰ 'ਚ ਨੌਕਰੀ ਕਰਦੇ ਹੈਗੇ ਆ। ਮੈਂ ਗੱਲ ਕਰ ਰਿਹਾ ਜਸਵਿੰਦਰ ਸਿੰਘ ਖਾਲਸਾ ਹੋਰਾਂ ਦੀ। ਜਸਵਿੰਦਰ ਸਿੰਘ ਖਾਲਸਾ ਹੋਰੀਂ ਇੰਗਲੈਂਡ ਤੋਂ ਅੱਜ ਹਲਕਾ ਗੁਰੂ ਹਰਸਹਾਏ ਦੇ ਵਿੱਚ ਪਹੁੰਚੇ ਹੋਏ ਆ। ਸ਼ਾਹ ਪਬਲਿਕ ਸਕੂਲ ਲੱਖੋਕੇ ਬਹਿਰਾਮ ਦੇ ਵਿੱਚ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਸਾਡੇ ਹਲਕੇ ਗੁਰੂ ਹਰਸਹਾਏ 'ਚ।
ਧੰਨਵਾਦ ਜੀ ਤੁਹਾਡਾ, ਤੁਸੀਂ ਮੈਨੂੰ ਸੱਦਾ ਦਿੱਤਾ। ਮੈਂ ਆਪਣਾ ਫਰਜ਼ ਨਿਭਾਉਂਦਾ ਹੋਇਆ ਹਾਂ ਜੀ, ਮਹਾਰਾਜ ਦਾ ਹੁਕਮ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ ਇੱਥੇ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ, ਜਿੱਥੇ ਬੱਚਿਆਂ ਨੂੰ ਆਪਾਂ ਪੜ੍ਹਾਈਆਂ ਵੀ ਕਰਾ ਰਹੇ ਹਾਂ ਔਰ ਗੁਰੂ ਨਾਲ ਵੀ ਜੋੜ ਰਹੇ ਹਾਂ। ਤੇ ਇਹੀ ਚੀਜ਼ ਦੀ ਲੋੜ ਹੈ ਪੰਜਾਬ 'ਚ, ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ। ਤੇ ਦਾਸ ਵੀ ਆਪਣਾ ਇੱਕ ਇਹੀ ਸੇਵਾ ਕਰ ਰਿਹਾ ਪਿਛਲੇ 15 ਸਾਲਾਂ ਤੋਂ ਪੰਜਾਬ 'ਚ ਆ ਕੇ। 60 ਸਾਲ ਦਾ ਸਮਾਂ ਤਕਰੀਬਨ ਇੰਗਲੈਂਡ, ਦੁਨੀਆ ਸਾਰੀ ਫਿਰ ਲਈ ਹੈ। ਤੇ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ ਤੇ ਬੱਚਿਆਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ।
ਜੇਕਰ ਪਿੱਛੇ ਤੁਹਾਡੇ ਪਿਛੋਕੜ ਤੇ ਨਿਗਾਹ ਮਾਰਦੇ ਹੈਗੇ ਆ, ਮਿਡਲ ਫੈਮਿਲੀ ਤੋਂ ਉੱਠ ਕੇ ਅੱਜ ਹੈਲੀਕਾਪਟਰ ਤੱਕ ਕੀ ਹੈ?
ਗਰੀਬੀ ਨਹੀਂ ਜੀ, ਮਿਡਲ ਵੀ ਨਹੀਂ ਮੈਂ ਕਹਿ ਸਕਦਾ। ਮੈਂ ਮਿਡਲ ਨਹੀਂ ਸੀਗਾ, ਮੈਂ ਸੱਚ ਕਹਿਣਾ। ਔਰ ਜਦੋਂ ਮੈਂ ਸੱਚ ਬੋਲ ਰਿਹਾ ਕਿ ਗੋਲੀ ਖਾਣ ਜੋਗੇ ਪੈਸੇ ਨਹੀਂ ਸੀਗੇ, ਮਾਂ ਪਿਓ ਪੜ੍ਹਾ ਨਹੀਂ ਸਕੇ, 12ਵੀਂ ਤੱਕ ਹੀ ਪੜ੍ਹਾਈ ਕੀਤੀ ਸੀਗੀ। ਤੇ ਅੱਜ ਮਹਾਰਾਜ ਦੀ ਕਿਰਪਾ ਮੈਂ ਵੱਡੇ ਵੱਡੇ ਅਫਸਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ, ਕਿਉਂਕਿ ਪੈਸਾ ਸਭ ਕੁਝ ਨਹੀਂ ਹੈ, ਪੈਸੇ ਬਿਨਾਂ ਵੀ ਗੱਲ ਨਹੀਂ ਹੈ, ਪਰ ਗੁਰੂ ਸਾਹਿਬ ਦੇ ਪਾਏ ਹੋਏ ਪੂਰਿਆਂ ਤੇ ਚੱਲ ਕੇ ਇਹ ਦੁਨੀਆ ਦੀ ਦੌਲਤ ਮੇਰੇ ਪਿੱਛੇ ਪਿੱਛੇ ਆ ਰਹੀ ਹੈ।
ਇੱਕ ਇਹ ਜਿਹਾ ਗੁਰਸਿੱਖ ਪਰਿਵਾਰ ਜਿਨ੍ਹਾਂ ਕੋਲ ਆਪਣੇ ਜੈਟ ਹੈਗੇ ਆ, ਯੂਕੇ ਦੇ ਵਿੱਚ ਗੱਲ ਕਰਦੇ ਆ, ਆਪਣੇ ਜਹਾਜ਼ ਹੈਗੇ ਆ। ਲੋਕ ਤਾਂ ਕਹਿੰਦੇ ਮੈਂ ਆਹ ਗੱਡੀ ਲੈਣੀ, ਆਹ ਗੱਡੀ ਲੈਣੀ, ਜਹਾਜ਼ਾਂ ਤੱਕ ਦਾ ਸਫ਼ਰ ਥੱਲੜੇ ਲੈਵਲ ਤੋਂ ਜਾਣਾ, ਅੱਜ ਗੁਰਬਾਣੀ ਦੇ ਨਾਲ ਲੋਕਾਂ ਨੂੰ ਜੋੜਨਾ, 2 ਲੱਖ ਨੌਜਵਾਨਾਂ ਨੂੰ ਪੜ੍ਹਾਈ ਦੇ ਨਾਲ ਜੋੜਨਾ, ਅੱਗੇ ਕੀ ਟੀਚੇ?
ਨਹੀਂ ਵੀਰ ਜੀ, ਜੇ ਅੱਜ ਅਸੀਂ ਥੋੜ੍ਹੇ ਭੁੱਲ ਗਏ ਹਾਂ, ਮੇਰਾ ਪੰਜਾਬ ਸਿੱਖ ਹੋਵੇ ਨਾ, ਸਿੱਖ ਜਿਹੜਾ ਗੁਰੂ ਦੇ ਪੂਰਿਆਂ ਚੱਲਦਾ ਹੋਵੇ, ਉਹਦੇ ਨੂੰ ਉਂਗਲੀ ਕੋਈ ਨਹੀਂ ਕਰ ਸਕਦਾ। ਪਰ ਅੱਜ ਮੇਰਾ ਪੰਜਾਬ ਥੋੜ੍ਹਾ ਜਿਹਾ ਨਾ, ਫਿਰ ਮੈਂ ਕਹਿ ਦੇਣਾ ਹੁੰਦਾ ਕਿ ਮਾਰ ਖਾਣ ਜੋਗਾ ਹੋ ਗਿਆ। ਸਿੱਖ ਨੂੰ ਕੋਈ ਉਂਗਲੀ ਨਹੀਂ ਕਰ ਰਿਹਾ, ਟਕੇ ਟਕੇ ਬੰਦਾ ਸਾਡੇ ਹੱਥ ਪਾ ਰਿਹਾ ਸਾਡੀ ਗਰਦਨ ਨੂੰ, ਟਕੇ ਟਕੇ ਦਾ ਬੰਦਾ। ਕਿਉਂਕਿ ਮਾਫ ਕਰਨਾ, ਮੈਂ ਕਿੱਦਾਂ ਸਮਝਾਵਾਂ ਇਹਨਾਂ ਨੂੰ, ਪਰ ਬੱਚਿਆਂ ਨੂੰ ਸਮਝਾਉਣਾ ਆਸਾਨ ਲੱਗਦਾ ਹੈ, ਕਿਉਂਕਿ ਅਸੀਂ ਉਹਨਾਂ ਚੀਜ਼ਾਂ 'ਚ ਫਸ ਗਏ ਮੇਰੇ ਵੱਡੇ ਵੀਰ ਭੈਣਾਂ, ਜਿਨ੍ਹਾਂ 'ਚੋਂ ਗੁਰੂਆਂ ਨੇ ਕੱਢਿਆ ਸੀ। ਅਸੀਂ ਭਰਮਾਂ ਵਹਿਮਾਂ ਫਸ ਗਏ, ਧਾਗੇ ਤਵੀਜ਼ਾਂ ਫਸ ਗਏ, ਮਣੀਆਂ ਮਸਾਲਾ ਮੱਥੇ ਟੇਕਣ ਫਸ ਗਏ, ਹੈਂ ਜੀ, ਜਾਤਾਂ ਪਾਤਾਂ 'ਚ ਫਸ ਗਏ। ਤੇ ਗੁਰੂ ਸਾਹਿਬ ਨੇ ਦੇਖੋ ਹੁਣ ਬੱਚੇ ਆਰਾਮ ਨਾਲ ਸਮਝ ਜਾਂਦੇ ਆ। ਬੱਚਿਓ, ਤੁਸੀਂ ਸਕੂਲ ਦੀ ਪੜ੍ਹਾਈ ਕਰਦੇ ਹੋਏ ਵਿਚਾਰ ਕੇ ਪੜ੍ਹਦੇ ਹੋ, ਸਹੀ ਜਵਾਬ ਦਿੰਦੇ ਹੋ, 25 ਸਾਲਾਂ ਅੰਦਰ ਬਣ ਜਾਂਦੇ ਹੋ ਜੋ ਅਫਸਰ ਬਣਨਾ, ਜੋ ਬਣਨਾ। ਤੇ ਇੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਵਾਸਤੇ ਉਹਨਾਂ ਨੇ ਚਾਰ ਪੁੱਤਰ ਵਾਰ ਕੇ ਇਹੀ ਤੇ ਕਿਹਾ ਸੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਇਹਨੂੰ ਪੜ੍ਹਨਾ, ਇਹਨੂੰ ਖਾਲੀ ਮੱਥੇ ਨਾ ਟੇਕਣਾ, ਪੜ੍ਹ ਕੇ ਇਹਦੇ ਵਿੱਚੋਂ ਜੀਵਨ ਦੀ ਜਾਂਚ, how to live your life. ਹੁਣ ਜੀਵਨ ਤੇ ਮੈਂ ਕਹਾਂਗਾ ਆਪਣਾ ਸਾਰਿਆਂ ਦਾ, ਘੱਟੋ ਘੱਟ ਮੈਂ 78 ਦਾ ਹੋ ਗਿਆ ਵਾਂ ਤੇ 100-100 ਸਾਲ ਮਹਾਰਾਜ ਸਾਹਿਬ ਨੂੰ ਜੀਵਨ ਦੇਣ, ਤੇ ਜੀਵਨ ਦੀ ਜਾਂਚ ਉੱਥੋਂ ਲੈਣੀ ਹੈ। ਔਰ ਕੁਝ ਗੱਲਾਂ ਥੋੜ੍ਹੀਆਂ ਲਿਖੀਆਂ ਸਿੰਪਲ ਕਿ ਬਈ ਨਾ ਕਰੋ, ਕੁਝ ਲਿਖੀਆਂ ਕਰ ਲਓ ਕਰੋ। ਤੇ ਮੈਂ ਕਿੱਥੇ ਹਾਂ? ਮੈਂ ਤੁਹਾਡੇ ਨਾਲ ਹੀ ਹਾਂ। ਤੇ ਫਿਰ ਤੁਸੀਂ ਮੈਨੂੰ ਖਾਲੀ ਕਹੀ ਨਾ ਜਾਓ ਕਿ ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਇੱਕ ਅੱਛੇ ਬੱਚੇ ਬਣ ਜਾਓ ਤੇ ਫਿਰ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮੈਂ ਇੱਕ ਰੋਲ ਮਾਡਲ ਹਾਂ, ਦੇਂਦਾ ਦੇ ਲੈਂਦੇ ਥੱਕ ਪਾਏ, ਦੇਣ ਵਾਲਾ ਨਹੀਂ ਥੱਕਿਆ, ਉਹ ਮੈਂ ਲੈਣ ਵਾਲਾ ਥੱਕ ਗਿਆ, ਕਿਉਂਕਿ ਨਾਲ ਤਾਂ ਸੂਈ ਨਹੀਂ ਜਾਣੀ। 15 ਸਾਲ ਪਹਿਲੇ ਮੇਰੀ 2 ਲੱਖ ਰੁਪਏ ਰੋਜ਼ ਦੀ ਇਨਕਮ ਸੀਗੀ ਤੇ ਮੈਨੂੰ ਬਾਬਾ ਜੀ ਨੇ ਸਭ ਕੁਝ ਦਿੱਤਾ। ਭਿਖਾਰੀ ਤੋਂ ਰਾਜਾ ਮੇਰੀ ਕਹਾਣੀ ਹੈ, ਪਰ ਮੈਂ ਸੱਚ ਬੋਲਦਾ ਵਾਂ, ਕਿਉਂਕਿ ਮੇਨ ਚੀਜ਼ ਸਾਨੂੰ ਸੱਚ ਹੀ ਸਿਖਾਉਂਦਾ।